ਹਾਂਜੀ, ਸਤਿ ਸ੍ਰੀ ਅਕਾਲ ਜੀ। ਵਿਰਸਾ ਕਲੈਕਸ਼ਨ ਤੇ ਬਹੁਤ-ਬਹੁਤ ਸਵਾਗਤ ਹੈ ਜੀ ਸਾਰਿਆਂ ਦਾ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਇਹ ਆਪਣੇ ਕੋਲੇ ਕੁਝ ਸੂਟ ਆਏ ਸੀ ਜੀ ਰਾਮਟੈਕਸ ਬ੍ਰਾਂਡ ਦੇ। ਪਿਓਰ ਕਾਟਨ ਦੇ ਸੂਟ ਹੋਣਗੇ ਜੀ। ਬਹੁਤ ਹੀ ਜ਼ਿਆਦਾ ਸੋਹਣੀ ਪ੍ਰੀਮੀਅਮ ਕੁਆਲਿਟੀ ਦੀ ਕਾਟਨ ਹੋਊਗੀ ਜੀ। ਰਾਮਟੈਕਸ ਬ੍ਰਾਂਡ ਹੈ ਜੀ। ਗਰਮੀ ਦੇ ਵਿੱਚ ਆਪਾਂ ਇਹਨਾਂ ਨੂੰ 12-1200 ਦਾ ਸੇਲ ਕਰਿਆ ਜੀ। ਹੁਣ ਆਪਣੇ ਕੋਲੇ ਬਹੁਤ ਲੈਸ ਪ੍ਰਾਈਸ ਦੇ ਵਿੱਚ ਆਏ ਹੈ ਜੀ। ਜਿਹੜੀਆਂ ਵੀ ਭੈਣਾਂ ਨੇ ਲੈ ਕੇ ਰੱਖਣੇ ਹੋਣ, ਲੈ ਸਕਦੇ ਹੋ। 950 ਰੁਪਏ ਪ੍ਰਾਈਸ ਹੈ ਜੀ। ਸ਼ਿਪਿੰਗ ਇਹਨਾਂ ਦੀ ਐਕਸਟਰਾ ਰਹੂਗੀ ਜੀ। 5 ਮੀਟਰ ਦੀ ਕੱਟ ਆਊਗੀ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ। ਆਲ ਸੀਜ਼ਨ ਪੈ ਜਾਂਦਾ ਜੀ ਇਹ ਫੈਬਰਿਕ। ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੁੰਦਾ ਜੀ। ਗਲੇਸ ਕਾਟਨ ਹੈ ਜੀ ਅਤੇ ਥੋੜ੍ਹਾ ਥਿੱਕ ਹੁੰਦਾ ਜੀ ਫੈਬਰਿਕ, ਇੰਨਾ ਪਤਲਾ ਨਹੀਂ ਹੁੰਦਾ ਅਤੇ ਬਹੁਤ ਸੋਹਣਾ ਫੈਬਰਿਕ ਹੈ। ਤੁਸੀਂ ਇਹਨੂੰ ਗਰਮੀ ਸਰਦੀ ਥੋੜ੍ਹੇ ਘੱਟ ਵੀ ਸਰਦੀ 'ਚ ਵੀ ਪਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਪਿਆਰੇ ਪਿਆਰੇ ਜਿਹੇ ਕਲਰ ਹੈ ਜੀ। ਇਹ ਆਪਣੇ ਕੋਲੇ ਬਹੁਤ ਹੀ ਫਾਇਦੇ 'ਚ ਆਏ ਹੈ ਜੀ। ਆਪਾਂ ਅੱਗੇ ਫਾਇਦੇ ਦੇ ਵਿੱਚ ਇਹ ਦੇ ਰਹੇ ਹਾਂ ਜੀ। 950 ਰੁਪਏ ਪ੍ਰਾਈਜ਼ ਹੈ ਜੀ। ਸ਼ਿਪਿੰਗ ਐਕਸਟਰਾ ਰਹੂਗੀ। ਰਾਮਟੈਕਸ ਬ੍ਰਾਂਡ ਹੈ ਜੀ। ਕੋਈ ਵੀ ਕਲਰ ਤੁਸੀਂ ਆਰਡਰ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਬਹੁਤ ਹੀ ਪਿਆਰੀ ਪਿਆਰੀ ਜੀ ਇਹਨਾਂ ਦੀ ਪ੍ਰਿੰਟਿੰਗ ਹੈ ਅਤੇ ਬਹੁਤ ਹੀ ਜ਼ਿਆਦਾ ਸੋਹਣਾ ਇਹਨਾਂ ਦਾ ਕਲਰ ਹੈ ਜੀ। ਕੋਈ ਖਰਾਬ ਹੋਣ ਵਾਲਾ ਫੈਬਰਿਕ ਬਿਲਕੁਲ ਵੀ ਨਹੀਂ ਹੈ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ ਅਤੇ ਇਹ ਹਰ ਮੌਸਮ ਦੇ ਵਿੱਚ ਪੈ ਜਾਂਦਾ ਜੀ। ਜਿਵੇਂ ਕੁਛ ਭੈਣਾਂ ਨੂੰ ਸਰਦੀ ਦੇ ਵਿੱਚ ਗਰਮ ਕੱਪੜਾ ਨਹੀਂ ਪੈਂਦਾ ਜੀ, ਉਹਨਾਂ ਵਾਸਤੇ ਬੈਸਟ ਹੈ ਜੀ। ਵਧੀਆ ਕੁਆਲਿਟੀ ਦਾ ਫੈਬਰਿਕ ਹੈ ਜੀ। ਅਤੇ ਇਹ ਵਾਲੇ ਸੂਟ ਆਉਣਗੇ ਜੀ ਕੋਟਰਾਈ ਦੇ। ਪ੍ਰੀਮੀਅਮ ਕੁਆਲਿਟੀ ਦੀ ਕੋਟਰਾਈ ਹੈ ਜੀ। ਕਲਰ ਡਿਜ਼ਾਈਨ ਕੁਛ ਵੀ ਖਰਾਬ ਨਹੀਂ ਹੁੰਦਾ ਜੀ। ਬਹੁਤ ਜ਼ਿਆਦਾ ਲਾਈਟ weight ਕੋਟਰਾਈ ਹੈ ਜੀ। ਕੋਟਰਾਈ ਸਿਲਕ ਵੀ ਕਹਿ ਦਿੰਦੇ ਆ ਜੀ ਇਹਨੂੰ। ਇਹਦੇ ਵਿੱਚ ਬਹੁਤ ਸੋਹਣੀ ਸ਼ਾਈਨ ਹੁੰਦੀ ਹੈ ਜੀ ਕੱਪੜੇ ਦੇ ਵਿੱਚ। ਬਹੁਤ ਜ਼ਿਆਦਾ ਲਾਈਟ weight ਹੈ। ਬਾਟਮ ਵੀ ਕੋਟਰਾਈ ਦੀ ਆਊਗੀ, ਸ਼ਰਟ ਵੀ ਕੋਟਰਾਈ ਦੀ ਆਊਗੀ ਜੀ। 1200 ਰੁਪਏ ਪ੍ਰਾਈਸ ਹੈ, ਫ੍ਰੀ ਸ਼ਿਪਿੰਗ ਹੈ ਜੀ। ਕੋਈ ਵੀ ਕਲਰ ਤੁਸੀਂ ਆਰਡਰ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ ਅਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਇਹ ਤੁਹਾਨੂੰ ਮਿਲ ਰਿਹਾ ਜੀ। ਇਹ ਵਾਲੇ ਸੂਟ ਆਉਣਗੇ ਜੀ ਏਕੇ ਟੈਕਸ ਪਸ਼ਮੀਨੇ ਦੇ ਜੀ। ਘੇਰੇ ਦੇ ਉੱਪਰ ਵਰਕ ਆਊਗਾ ਅਤੇ ਬਾਜੂ ਦੇ ਉੱਪਰ ਵਰਕ ਆਊਗਾ। ਬਹੁਤ ਸੋਹਣਾ ਵਰਕ ਹੈ ਜੀ। ਸਫਾਈ ਦੇ ਵਿੱਚ ਕੰਮ ਹੈ ਜੀ। ਏਕੇ ਟੈਕਸ ਬ੍ਰਾਂਡ ਹੈ ਜੀ। 1000 ਰੁਪਏ ਦਾ ਇਹ ਸੂਟ ਹੈ ਜੀ। 50 ਰੁਪਏ ਸ਼ਿਪਿੰਗ ਦੇ ਲੱਗਣਗੇ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਇਹ ਜਿਹੜੇ ਤੁਹਾਨੂੰ ਕਲਰ ਦਿਖਾ ਰਹੇ ਹਾਂ ਜੀ, ਬਸ ਆਪਣੇ ਕੋਲ ਇਹਨਾਂ ਕਲਰਾਂ ਦੇ ਵਿੱਚ ਹੀ ਅਵੇਲੇਬਲ ਹੈ ਜੀ। ਜੇ ਤੁਸੀਂ ਕਿਸੇ ਹੋਰ ਕਲਰ ਦੇ ਵਿੱਚ ਕਸਟਮਾਈਜ਼ ਕਰਵਾਉਣਾ ਤਾਂ ਕਸਟਮਾਈਜ਼ ਹੋ ਜਾਊਗਾ ਜੀ, ਅਤੇ ਪਰ ਉਹਦਾ ਰੇਟ ਥੋੜ੍ਹਾ ਜਿਹਾ ਐਕਸਟਰਾ ਲੱਗੂਗਾ ਜੀ। ਅਤੇ ਕਲਰ ਤੁਸੀਂ ਕਲਰ ਚੋਇਸ ਕੋਈ ਵੀ ਕਰਵਾ ਸਕਦੇ ਹੋ, ਅਤੇ ਪਰ ਜੋ ਰੈਡੀ ਸਟੋਕ ਹੈ ਉਹ ਆਪਣੇ ਕੋਲ ਇਹਨਾਂ ਕਲਰਾਂ ਦੇ ਵਿੱਚ ਹੀ ਹੈ। ਇਹ ਕਲਰਾਂ ਦੇ ਵਿੱਚ ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ, ਉਹ ਤੁਹਾਨੂੰ 1000 ਦੇ ਵਿੱਚ ਹੀ ਮਿਲੂਗਾ ਜੀ। 50 ਰੁਪਏ ਸ਼ਿਪਿੰਗ ਦੇ ਲੱਗਣਗੇ ਜੀ।
ਜੇ ਤੁਸੀਂ ਕੋਈ ਆਪਣੀ ਮਨਪਸੰਦ ਦਾ ਕਲਰ ਕਰਵਾਉਣਾ ਤਾਂ ਉਹ ਤੁਸੀਂ ਔਨ ਆਰਡਰ ਕਰਵਾ ਸਕਦੇ ਹੋ, ਮਿਲ ਜੂਗਾ ਜੀ ਤੁਹਾਨੂੰ। ਇਹ ਵਾਲੇ ਸੂਟ ਵੀ ਏਕੇ ਟੈਕਸ ਪਸ਼ਮੀਨੇ ਦੇ ਹੀ ਹੈ ਜੀ। ਇਹਨਾਂ ਦੀ ਡਿਜ਼ਾਈਨਿੰਗ ਅਲੱਗ ਹੈ ਜੀ। ਗਲੇ 'ਤੇ ਡਿਜ਼ਾਈਨਿੰਗ ਆਊਗੀ ਜੀ ਅਤੇ ਬਾਜੂ 'ਤੇ ਆਊਗੀ ਜੀ। ਤੁਸੀਂ ਇਹ ਬਾਜੂ 'ਤੇ ਵੀ ਲਿਆ ਸਕਦੇ ਹੋ, ਬਾਟਮ 'ਤੇ ਵੀ ਲਿਆ ਸਕਦੇ ਹੋ, ਜਿਵੇਂ ਦੀ ਤੁਹਾਡੀ ਚੋਇਸ ਹੋਵੇ ਉਸੇ ਤਰ੍ਹਾਂ ਇਹਨੂੰ ਕਰਵਾ ਸਕਦੇ ਹੋ। ਗਲੇ 'ਤੇ ਕਰਵਾਉਣਾ ਗਲੇ 'ਤੇ ਵੀ ਹੋ ਜੂਗਾ ਜੀ, ਅਤੇ ਤੁਸੀਂ ਬਾਜੂ 'ਤੇ ਕਰਵਾਉਣਾ ਜਾਂ ਬਾਟਮ 'ਤੇ ਕਰਵਾਉਣਾ ਤੁਹਾਡੀ ਚੋਇਸ ਹੈ ਜੀ। ਬਹੁਤ ਪਿਆਰੇ ਪਿਆਰੇ ਜਿਹੇ ਕਲਰ ਹੈ ਜੀ। ਇਹ ਵੀ 1000 ਰੁਪਏ ਦੀ ਰੇਂਜ ਦੇ ਵਿੱਚ ਹੀ ਹੈ ਜੀ ਸੂਟ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਚੱਲ ਰਿਹਾ ਹੁੰਦਾ ਜੀ, ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ। ਅਤੇ ਜਿਹੜੀ ਆਪਾਂ ਇਹ ਵਾਲੀ ਕਲੈਕਸ਼ਨ ਦਿਖਾ ਰਹੇ ਹਾਂ ਜੀ, ਇਹ ਵਾਲੀ ਕਲੈਕਸ਼ਨ ਤਾਂ ਸਾਰੇ ਸੂਟਾਂ ਦੇ ਵਿੱਚ ਬੈਸਟ ਕਲੈਕਸ਼ਨ ਹੈ। ਇੰਨੇ ਸੋਹਣੇ ਕੁ ਜ਼ਿਆਦਾ ਸੂਟ ਸੋਹਣੇ ਆ ਜੀ, ਬਹੁਤ ਹੀ ਜ਼ਿਆਦਾ ਬ੍ਰਾਂਡਡ ਕਲਰ ਆਫ ਪੰਜਾਬ ਦੇ ਸੂਟ ਹੈ ਜੀ। ਪਿਓਰ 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 ਦੇ ਵਿੱਚ ਇਹ ਸੂਟ ਹੈ ਜੀ। ਵੈਲਵਟ ਬਰਾਸੋ ਹੈ ਜੀ, ਨਾਲ ਕਰੇਬ ਦੀ ਬਾਟਮ ਆਊਗੀ, ਨੈਚੁਰਲ ਕਰੇਬ ਦੀ। ਬਹੁਤ ਜ਼ਿਆਦਾ ਸ਼ਾਈਨ ਵਾਲਾ ਫੈਬਰਿਕ ਹੈ। ਪਾਰਟੀ ਵੀਅਰ ਪਾਓ, ਰੂਟੀਨ ਵੀਅਰ ਪਾਓ, ਫੋਰਮਲ ਪਾਓ, ਜਿਵੇਂ ਮਰਜ਼ੀ ਤੁਸੀਂ ਇਹਨੂੰ ਘਰੇ ਪਾਓ, ਬਾਹਰ ਅੰਦਰ ਪਾਓ, ਜਿਵੇਂ ਮਰਜ਼ੀ ਪਾ ਸਕਦੇ ਹੋ। ਵਿਆਹ ਸ਼ਾਦੀ 'ਤੇ ਵੀ ਇਹਨਾਂ ਨੂੰ ਪਾ ਸਕਦੇ ਹੋ। ਬਹੁਤ ਹੀ ਜ਼ਿਆਦਾ ਪਿਆਰੇ ਪਿਆਰੇ ਕਲਰ ਹੈ ਜੀ ਇਹਨਾਂ ਦੇ, ਅਤੇ ਬਾਟਮ ਨਾਲ ਇਹਨਾਂ ਦੇ ਨਾਲ ਕਰੇਬ ਦੀ ਆਊਗੀ। ਬਹੁਤ ਸੋਹਣਾ ਫੈਬਰਿਕ ਹੈ ਅਤੇ 2500 ਰੁਪਏ ਦਾ ਪ੍ਰਾਈਜ਼ ਹੈ ਜੀ। 50 ਰੁਪਏ ਸ਼ਿਪਿੰਗ ਦੇ ਐਕਸਟਰਾ ਰਹਿਣਗੇ। ਬਹੁਤ ਪਿਆਰੇ ਪਿਆਰੇ ਜਿਹੇ ਕਲਰ ਹੈ। ਜਿਹੜਾ ਵੀ ਸੂਟ ਆਰਡਰ ਕਰਨਾ ਹੋਵੇ, ਸਕਰੀਨਸ਼ਾਟ ਭੇਜ ਕੇ ਤੁਸੀਂ ਆਰਡਰ ਕਰ ਸਕਦੇ ਹੋ। ਅਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਘੰਟੀ ਵਾਲੇ ਬਟਨ ਨੂੰ ਜ਼ਰੂਰ ਔਨ ਕਰ ਲਿਆ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਅਤੇ ਪਲੀਜ਼ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ। Thank you.